ਤਸਵੀਰਾਂ Ludhiana ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਅਵਾਰਾ ਕੁੱਤਿਆਂ ਦਾ ਕਹਿਰ ਲਗਾਤਾਰ ਜਾਰੀ ਹੈ। ਘਟਨਾ ਮਾਡਲ ਟਾਊਨ ਦੇ ਇਲਾਕੇ ਦੀ ਸਾਹਮਣੇ ਆਉਂਦੀ ਹੈ, ਜਿੱਥੇ ਕਿ ਐਕਟਿਵਾ ਤੇ ਦੋ ਔਰਤਾਂ ਜਾ ਰਹੀਆਂ ਸਨ, ਪਿੱਛੋਂ ਦੀ ਅਵਾਰਾ ਕੁੱਤੇ ਉਹਨਾਂ ਨੂੰ ਪੈ ਜਾਂਦੇ ਨੇ, ਜਿਸ ਦੇ ਕਾਰਨ ਐਕਟਿਵਾ ਬੇਕਾਬੂ ਹੋ ਗਈ ਅਤੇ ਕਾਰ ਦੇ ਨਾਲ ਜਾ ਟਕਰਾਉਂਦੀ ਹੈ। ਐਕਟਿਵਾ ਸਵਾਰ ਦੋਨੋਂ ਔਰਤਾਂ ਕਾਫੀ ਜ਼ਖਮੀ ਹੋਈਆਂ ਨੇ। ਇਹ ਘਟਨਾ ਦੀ ਵੀਡੀਓ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਘਟਨਾ ਤੋਂ ਬਾਅਦ ਇਲਾਕੇ ਦੇ ਰਹਿਣ ਵਾਲੇ ਲੋਕਾਂ ਦੇ ਵਿੱਚ ਵੀ ਹੁਣ ਦਹਿਸ਼ਤ ਪਾਈ ਜਾ ਰਹੀ ਹੈ। ਦੁਕਾਨਦਾਰ ਅਤੇ ਮੁਹੱਲੇ ਦੇ ਲੋਕਾਂ ਦਾ ਕਹਿਣਾ ਹੈ ਕਿ ਬੱਚੇ ਬਾਹਰ ਖੇਡਣ ਨਹੀਂ ਜਾ ਸਕਦੇ। ਇਹਨਾਂ ਅਵਾਰਾ ਕੁੱਤਿਆਂ ਦਾ ਕਹਿਰ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ। Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਇਹ ਮਾਡਲ ਟਾਊਨ ਗੋਲ ਮਾਰਕੀਟ ਦੇ ਪਿੱਛੇ ਕੱਲ ਲੇਡੀਜ਼ ਜਾ ਰਹੀਆਂ ਸਨ, ਉਹਨਾਂ ਦੇ ਪਿੱਛੇ ਆਵਾਰਾ ਕੁੱਤੇ ਪੈ ਗਏ। ਈਵਨ ਉਹ ਆਪਣੇ ਆਪ ਨੂੰ ਬਚਾਉਂਦੇ ਬਚਾਉਂਦੇ ਵੀ ਫੱਟੜ ਹੋ ਗਈ ਔਰ ਇੱਕ ਗੱਡੀ 'ਚ ਵੀ ਜਾ ਕੇ ਉਹ ਮੋਟਰਸਾਈਕਲ ਵਾਲਾ ਲੱਗਾ। ਇਹ ਇੱਥੇ ਦਾ ਹੀ ਘਟਨਾ ਨਹੀਂ ਆ। ਮੇਰੇ ਨਾਲ, ਮੈਂ ਇੱਕ ਸੀਨੀਅਰ ਸਿਟੀਜ਼ਨ ਆ, ਖੁਦ ਸ਼ਹੀਦ ਭਗਤ ਸਿੰਘ ਨਗਰ ਰਹਿਣਾ, ਹਰ ਜਗ੍ਹਾ ਸ਼- ਸ਼ਹਿਰ ਦੇ ਵਿੱਚ ਆਵਾਰਾ ਕੁੱਤੇ ਨੇ, ਪਰ ਕਾਰਪੋਰੇਸ਼ਨ ਇਸ ਮਾਮਲੇ 'ਚ ਟੋਟਲ ਨਾਕਾਮ ਹੈ। ਕਈ ਵਾਰੀ ਇਹਨਾਂ ਨੂੰ ਕਿਹਾ ਗਿਆ, ਹਿਊਮਨ ਰਾਈਟਸ 'ਚ ਵੀ ਲੈ ਕੇ ਗਏ ਹੋਏ ਆ, ਪਰ ਇਹ ਆਵਾਰਾ ਕੁੱਤਿਆਂ ਤੇ ਨਕੇਲ ਨਹੀਂ ਪਾ ਰਹੀ। ਇਹ ਹੁਣੇ ਪਿੱਛੇ ਕਬੱਡੀ ਖਿਲਾੜੀ ਦੇ ਵੀ ਤੁਹਾਡੇ ਸਾਹਮਣੇ ਦੇਖੋ ਕੀ ਹਾਲ ਹੈ, ਉਹਨੂੰ ਵਿਚਾਰੇ ਨੂੰ ਮਰਨਾ ਪੈ ਗਿਆ ਇਸ ਅ, ਆਵਾਰਾ ਕੁੱਤਿਆਂ ਦੇ ਚੱਕਰ 'ਚ। ਮੇਰੀ ਪ੍ਰਸ਼ਾਸਨ ਅੱਗੇ ਮੰਗ ਹੈ, ਸਰਕਾਰ ਅੱਗੇ ਮੰਗ ਹੈ ਵੀ ਇਹਨਾਂ ਤੇ ਨਕੇਲ ਪਾਈ ਜਾਏ।
ਕੁੱਤਿਆਂ ਤੋਂ ਲੋਕ ਪਰੇਸ਼ਾਨ ਨੇ।
ਦੇਖੋ, ਜਿੱਦਾਂ ਕਿ ਕੱਲ ਅਸੀਂ ਦੇਖਿਆ ਕਿ ਇੱਕ ਬੜਾ ਮੰਦਭਾਗੀ ਘਟਨਾ ਹੋਈ ਹੈ, ਇੱਕ ਲੇਡੀਜ਼ ਦੇ ਮਗਰ ਕੁੱਤੇ ਪੈ ਗਏ। ਦੇਖੋ, ਇਹ ਤਾਂ ਹਰ ਕੁੱਤਿਆਂ ਦਾ ਇੰਨਾ ਕੁ ਜ਼ਿਆਦਾ ਦਹਿਸ਼ਤ ਦਾ ਮਾਹੌਲ ਫੈਲਿਆ ਹੋਇਆ ਹੈ। ਬੱਚੇ ਅਸੀਂ ਘਰੋਂ ਬੱਚੇ ਕੋਈ ਸਮਾਨ ਲੈਣ ਵੀ ਭੇਜਦੇ ਹਾਂ ਤੇ ਸਾਨੂੰ ਡਰ ਲੱਗਦਾ ਕਿ ਕਿਤੇ ਬੱਚਿਆਂ ਦੇ ਮਗਰ ਕੁੱਤੇ ਪੈ ਨਾ ਜਾਣ। ਕਈ ਤਾਂ ਇੰਨੇ ਕੁ ਖੁੰਖਾਰੂ ਕੁੱਤੇ ਨੇ, ਉਹ ਇੰਨਾ ਕੁ ਜ਼ਿਆਦਾ ਉਹਨਾਂ ਨੂੰ ਨਿਚੋੜ ਦਿੰਦੇ ਨੇ। ਅਸੀਂ ਕਈ ਦੇਖਦੇ ਹਾਂ, ਇੰਨੀਆਂ ਕੁ ਨੈੱਟ ਦੇ ਉੱਪਰ ਵੀਡੀਓ ਆਉਂਦੀਆਂ ਨੇ ਕਿ ਛੇ ਛੇ ਸੱਤ ਸੱਤ ਕੁੱਤੇ ਇੱਕ ਇੱਕ ਬੱਚੇ ਨੂੰ ਪੈ ਜਾਂਦੇ ਨੇ। ਅਸੀਂ ਕਹਿੰਦੇ ਕਿ ਸਾਡੇ Ludhiana ਸ਼ਹਿਰ ਇੰਨਾ ਕਿ ਸਮਾਰਟ ਸਿਟੀ ਕਹਿੰਦੇ ਆ ਆਪਾਂ, ਸਮਾਰਟ ਸਿਟੀ ਹੈ, ਇੰਨਾ ਬਿਜ਼ਨਸਮੈਨ ਹੈ, ਇੰਨੀ ਇੰਡਸਟਰੀ ਹੈ, ਪਤਾ ਨਹੀਂ ਇਸ ਮਗਰ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ। ਸਰਕਾਰਾਂ ਇਸ ਮਗਰ ਕੋਈ ਨਾ ਕੋਈ ਕਾਨੂੰਨ ਜਾਂ ਇਸ ਮਗਰ ਕੋਈ ਨਾ ਕੋਈ ਨਗਰ ਨਿਗਮ Ludhiana ਕੋਈ ਨਾ ਕੋਈ ਸਟ੍ਰਿਕਟ ਐਕਸ਼ਨ ਲੈ ਕੇ ਕੋਈ ਟੀਮ ਤਿਆਰ ਕਰਕੇ ਇਹਦੇ ਮਗਰ ਲੱਗੇ। ਜਿੰਨੇ ਵੀ ਲੁਧਿਆਣੇ ਦੇ ਰਿਹਾਇਸ਼ੀ ਏਰੀਏ ਨੇ, ਉਹਨਾਂ ਦੇ ਵਿੱਚ ਇਹਨਾਂ ਕੁੱਤਿਆਂ ਨੂੰ ਚੱਕ ਕੇ ਕਿਤੇ ਅਲੱਗ ਜਗ੍ਹਾ 'ਤੇ ਇਹਨਾਂ ਵਾਸਤੇ ਕੋਈ ਸ਼ੈਲਟਰ ਬਣਾਇਆ ਜਾਵੇ, ਕੋਈ ਚੀਜ਼ ਕੀਤੀ ਜਾਵੇ, ਕੋਈ ਨਾ ਕੋਈ ਇਹਨਾਂ ਦੇ ਰਹਿਣ ਦਾ ਬੰਦੋਬਸਤ ਕੀਤਾ ਜਾਵੇ, ਤਾਂ ਜੋ ਲੁਧਿਆਣੇ ਦੇ ਵਿੱਚ ਸਾਫ਼ ਸੁਥਰੇ ਸ਼ਹਿਰ ਦੇ ਵਿੱਚ ਇਹਨਾਂ ਤੋਂ ਸਾਨੂੰ ਰਾਹਤ ਮਿਲ ਸਕੇ। ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਉਮੀਦ ਕਰਦਾ ਕਿ ਸਾਡੇ ਭਗਵੰਤ ਮਾਨ ਜੀ ਜਾਂ ਜਿੰਨੇ ਵੀ ਸਾਡੇ ਲੁਧਿਆਣੇ ਦੀ ਜਿਹੜੀ ਸੀਨੀਅਰ ਮੈਨੇਜਮੈਂਟ ਹੈ ਜਾਂ ਜਿਹੜੀ ਕਾਰਪੋਰੇਸ਼ਨ ਦੇ ਸੀਨੀਅਰ ਅਧਿਕਾਰੀ ਨੇ, ਇਸ ਸਾਨੂੰ ਉਮੀਦ ਹੈ ਕਿ ਇਸ ਦੇ ਵਿਰੁੱਧ ਕੋਈ ਨਾ ਕੋਈ ਟੀਮ ਤਿਆਰ ਕਰਕੇ ਇਹਦੇ ਵਿਰੁੱਧ ਐਕਸ਼ਨ ਜ਼ਰੂਰ ਲੈਣਗੇ। ਧੰਨਵਾਦ।
ਮੰਦਭਾਗਾ ਹਾਦਸਾ ਹੋਇਆ, ਇੱਕ ਲੇਡੀ ਆਪਣੇ ਬੱਚਿਆਂ ਨੂੰ ਲੈ ਕੇ ਜਾ ਰਹੀ ਸੀਗੀ ਤੇ ਮਗਰ ਕੁੱਤੇ ਪੈ ਗਏ। ਮੈਂ ਤਾਂ ਮੌਕੇ ਦੀ ਸਰਕਾਰ ਆ, ਪੰਜਾਬ ਦੇ ਸੀਐਮ ਤੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਬੇਨਤੀ ਕਰਾਂਗਾ ਵੀ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ, ਤੇ ਮੋਦੀ ਸਾਹਿਬ ਨੂੰ ਖਾਸ ਬੇਨਤੀ ਕਰੂੰਗਾ ਵੀ ਪਾਕਿਸਤਾਨ ਦੇ ਇੰਡੀਆ ਦੇ ਬਾਰਡਰ ਤੇ ਨਾ ਉੱਥੇ ਲੜਾਈ ਅਕਸਰ ਲੱਗੀ ਰਹਿੰਦੀ ਹੈ, ਕੁੱਤਿਆਂ ਨੂੰ ਚੱਕ ਕੇ ਉੱਥੇ ਹੀ ਛੱਡ ਦਿੱਤਾ ਜਾਵੇ। ਜਿਹੜੇ ਅਵਾਰਾ ਨੇ, ਜਿਹੜੇ ਘਰਾਂ 'ਚ ਰੱਖਦੇ, ਚਲੋ ਕੇਅਰ ਹੁੰਦੀ, ਉਹ ਵਧੀਆ ਗੱਲ ਹੈ। ਵਧੀਆ ਏਰੀਆ ਮਾਡਲ ਟਾਊਨ ਦਾ, ਇੱਥੇ ਅਵਾਰਾ ਕੁੱਤੇ ਘੁੰਮਦੇ ਨੇ ਤੇ ਆਮ ਇਨਸਾਨਾਂ ਨੂੰ ਦਿੱਕਤ ਆਉਂਦੀ। ਅਸੀਂ ਲੋਕ ਇੰਨਾ ਟੈਕਸ ਪੇ ਕਰਦੇ ਹਾਂ, ਸਾਡੀ ਕੀ ਸਹੂਲਤ ਹੈਗੀ?
ਕਾਓ ਸੈਸ ਇੰਨਾ ਲਿੱਤਾ ਜਾਂਦਾ, ਕਿੱਥੇ ਵਰਤੋਂ ਨਹੀਂ ਆ ਰਿਹਾ। ਗਾਂ ਮਾਤਾ ਦੀ ਬੇਅਦਬੀ ਹੁੰਦੀ ਹੈ, ਸੜਕ ਤੇ ਅਵਾਰਾ ਫਿਰਦੀ ਹੈ, ਵੀ ਸਾਡਾ ਵੀ ਦਿਲ ਦੁਖਦਾ। ਵੀ ਮੇਰੀ ਬੇਨਤੀ ਹੈ ਕੁੱਤਿਆਂ ਨੂੰ ਵੀ ਸਾਂਭਿਆ ਜਾਵੇ ਤੇ ਜਿਹੜੀਆਂ ਅਵਾਰਾ ਖੁੱਲੀਆਂ ਗਾਵਾਂ ਛੱਡੀਆਂ ਜਾਂਦੀਆਂ ਸੜਕ ਤੇ, ਕਾਰਾਂ ਵਿੱਚ ਵੱਜ ਕੇ ਗਊ ਮਾਤਾ ਦਾ ਐਕਸੀਡੈਂਟ ਹੋ ਜਾਂਦਾ, ਗਊ ਮਾਤਾ ਦੀ ਬੇਅਦਬੀ ਹੁੰਦੀ ਹੈ। ਉਹ ਗਊ ਮਾਤਾ ਦੀ ਵੀ ਜੇ ਆਪਾਂ ਸਰਕਾਰ ਇੰਨਾ ਟੈਕਸ ਲੈਂਦੀ ਆ, ਉਹਨੂੰ ਇੱਕ ਵਧੀਆ ਥਾਂ ਤੇ ਵਧੀਆ ਮਾਹੌਲ ਉਹਨਾਂ ਦੀ ਥਾਂ ਬਣਾ ਕੇ ਉੱਥੇ ਛੱਡਿਆ ਜਾਵੇ ਤੇ ਮੈਨੂੰ ਖੁਸ਼ੀ ਹੋਊਗੀ।
ਆਓ ਤੇ ਮਗਰ ਕੀ ਕਹਿਣਾ ਚ ਕਿੰਨੀ ਕੁ ਦਿੱਕਤ ਆਉਂਦੀ?
ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਚਲੋ ਇਹ ਚੀਜ਼ ਕੱਲ ਜਿਹੜਾ ਹਾਦਸਾ ਵਾਪਰਿਆ ਬਹੁਤ ਮੰਦਭਾਗਾ, ਬਟ ਸਟਿਲ ਨਾ ਇਹ ਚੀਜ਼ ਸਾਨੂੰ ਡੇਲੀ ਫੇਸ ਕਰਨੀ ਪੈਂਦੀ ਹੈ। ਮੇਰੇ ਘਰ ਦੇ ਬਾਹਰ ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਕੁੱਤੇ ਡੇਲੀ ਬੇਸਿਸ ਤੇ ਜਿਹੜੇ ਬੈਠੇ ਹੁੰਦੇ ਆ। ਲਾਸਟ ਵੀਕ ਸਾਡੇ ਕਿਸੇ ਰਿਲੇਟਿਵ ਦੀ ਡੈਥ ਹੋ ਗਈ ਸਾਢੇ ਦਸ ਗਿਆਰਾਂ ਵਜੇ। ਬਾਈ ਦਾ ਵੇ ਉਸ ਦਿਨ ਕਾਰ ਵੀ ਮੇਰੀ ਸਰਵਿਸ ਲਈ ਗਈ ਸੀ ਤੇ ਇੰਨੀ ਕੁ ਮਤਲਬ ਸਾਡੇ 'ਚ ਦਹਿਸ਼ਤ ਸੀਗੀ ਕਿ ਅਸੀਂ ਬਾਹਰ ਕਿਵੇਂ ਨਿਕਲਣਾ। ਬਾਹਰ ਜਾਂਦੇ ਮਤਲਬ ਜਦੋਂ ਗੇਟ ਖੋਲ੍ਹਿਆ, ਸਕੂਟਰ ਤੇ ਜਾਣ ਦੇ ਹਾਲਾਤ ਹੀ ਨਹੀਂ ਸੀ ਕਿ ਪੰਦਰਾਂ ਕੁੱਤੇ ਸਾਹਮਣੇ ਘੂਰ ਕੇ ਦੇਖ ਰਹੇ ਨੇ। ਇੰਨਾ ਕੁ ਡਰ ਦਾ ਮਾਹੌਲ, ਵਾਈਫ ਕਹਿੰਦੀ ਨਹੀਂ ਜਾ ਸਕਦੇ ਅਸੀਂ। ਮੈਂ ਫਿਰ ਕਿਸੇ ਫਰੈਂਡ ਨੂੰ ਕਿਹਾ, ਉਹ ਕਾਰ ਲੈ ਕੇ ਆਇਆ। ਉਹ ਜਦੋਂ ਕਾਰ ਲੈ ਕੇ ਆਇਆ ਤੇ ਉਹਦੇ ਪਿੱਛੇ ਪੈ ਗਏ ਕੁੱਤੇ। ਅਸੀਂ ਬੈਠਣ ਤੋਂ ਵੀ ਡਰ ਰਹੇ ਸੀ। ਮਤਲਬ ਇਹ ਅਵਾਰਾ ਕੁੱਤਿਆਂ ਦਾ ਕੋਈ ਹੱਲ ਕਰਨਾ ਚਾਹੀਦਾ ਗੌਰਮੈਂਟ ਨੂੰ। ਬਹੁਤ ਮਤਲਬ ਕੱਲ੍ਹ ਵਾਲੀ ਬਹੁਤ ਮਾੜੀ ਘਟਨਾ ਹੈ ਜੀ।
ਕੱਲ੍ਹ ਵਾਲੀ ਘਟਨਾ ਵੀ ਕਾਫੀ ਮੰਦਭਾਗੀ ਇਸ ਏਰੀਏ ਦੀ।
ਮਤਲਬ ਇਹ ਤਾਂ ਕੋਈ ਪ੍ਰਸ਼ਾਸਨ ਜਦ ਤੱਕ ਨਹੀਂ ਸੋਚੇਗਾ, ਇਹ ਘਟਨਾ ਕੋਈ ਨਾ ਕੋਈ ਹੁੰਦੀ ਰਹੇਗੀ ਤੇ ਨੁਕਸਾਨ ਹੀ ਹੋਏਗਾ ਕਿਸੇ ਨਾ ਕਿਸੇ ਦੀ।